ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਅਸਲਾਮੁਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਆ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ
ਕਲਾ ਵਿੱਚ
ਕਲਾ ਦੇ ਵਿੱਚ ਰੱਖੇ।
ਤੇ ਗਾਇਸ, ਅੱਜ ਅਸੀਂ ਤੁਹਾਡੇ ਵਾਸਤੇ ਜਿਹੜੀ ਵੀਡੀਓ ਲੈ ਕੇ ਆਏ ਆ, ਉਹ ਹੈ ਜੀ
Ramte da doosra Viah।
Ramte ਦਾ ਦੂਸਰਾ ਵਿਆਹ।
ਵਿਆਹ। ਅੱਗੇ ਅਸੀਂ ਵੇਖਿਆ ਸੀ ਰਮਤਾ ਕੈਨੇਡਾ ਵਿੱਚ ਤੇ ਅੱਜ ਅਸੀਂ ਵੇਖਣ ਜਾ ਰਹੇ ਹਾਂ ਜੀ Ramte da doosra Viah। ਤੇ ਚਲੋ ਪਹਿਲੇ ਵੀਡੀਓ ਵੇਖ ਲੈਂਦੇ ਹਾਂ, ਉਸ ਤੋਂ ਬਾਅਦ ਇੱਥੇ ਗੱਲਬਾਤ ਕਰਨੇ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਨੇ,
ਹੋਰ।
ਫੌਰਨ ਤੋਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਨਾਲ ਹੀ ਬੈਲ ਆਈਕਨ ਦਾ ਬਟਨ ਕਰ ਦਿਓ ਪ੍ਰੈਸ, ਤਾਂ ਕਿ ਹਰ ਨਿਊ ਆਉਣ ਵਾਲੀ ਵੀਡੀਓ ਤੁਹਾਨੂੰ ਮਿਲੇ ਜੀ ਸਭ ਤੋਂ ਪਹਿਲੇ ਬਾ ਆਸਾਨੀ। ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਆਪਣੇ ਫਰੈਂਡ ਐਂਡ ਫੈਮਿਲੀ ਮੈਂਬਰਸ ਦੇ ਨਾਲ ਤੇ ਨਾਲੇ ਲਾਈਕ ਕਰਿਓ ਤੇ ਸੋਹਣੇ ਸੋਹਣੇ ਕਮੈਂਟ ਵੀ ਕਰਿਓ।
ਜੀ ਚਲੋ ਵੀਡੀਓ ਸਟਾਰਟ ਕਰਨੇ ਫਿਰ। ਮਜ਼ਾ ਆਇਆ ਸੋਦਰ ਦੀ ਸੁਣ ਕੇ।
ਲਓ ਜੀ, ਨਜ਼ਮ ਪੇਸ਼ ਕਰ ਰਹੇ ਹਾਂ, Ramte da doosra Viah। ਇਹਦੇ ਦੱਸਿਆ ਹੈ ਦੋ ਜਨਾਨੀਆਂ ਵਾਲਿਆਂ ਦਾ ਕੀ ਹਾਲ ਹੁੰਦਾ। ਮੇਰੇ ਲਾਲੇ ਮੇਰੀ ਬਚਪਨ ਵਿੱਚ ਸ਼ਾਦੀ ਕਰਵਾਤੀ, ਸ਼ਾਦੀ ਕੀ ਸਾਰੀ ਉਮਰ ਦੀ ਮੈਨੂੰ ਕੈਦ ਕਰਾ ਦੀ। ਮੈਂ ਨਿੱਕਾ ਵਹੁਟੀ ਵੱਡੀ ਜੋੜ ਨਾ ਜੁੜਿਆ ਮੇਰਾ, ਮੈਂ ਲੱਗਾ ਜਿਵੇਂ ਘੋੜੀ ਪਿੱਛੇ ਫਿਰੇ ਵਛੇਰਾ। ਮੇਰੇ ਦਿਲ ਨੇ ਆਖਿਆ ਰਮਤਿਆ ਜਾਂ ਮੋਹਰਾ ਖਾ ਲੈ, ਜਾਂ ਅੱਜ ਕੱਲ ਦੀ ਕੁੜੀ ਨਾਲ ਤੂੰ ਵਿਆਹ ਕਰਵਾ ਲੈ।
ਅੱਛਾ।
ਉਹ ਹੈਂਡਲੂਮ ਦੇ ਫਿੱਟ ਕੁੜਤੇ, ਉਹ ਤੰਗ ਸਲਵਾਰਾਂ, ਇੰਦਰ ਵੀ ਮਰ ਜਾਏ ਵੇਖ ਕੇ ਮਾਡਰਨ ਮਟਿਆਰਾਂ। ਕਈਆਂ ਦੇ ਲਮਕਣ ਧੌਣਾਂ 'ਚ ਜਾਲੀ ਦੇ ਦੁਪੱਟੇ, ਅੱਖਾਂ ਵਿੱਚ ਕਜਲਾ ਕਹਿਰ ਦਾ ਰਾਜਾਂ ਦੇ ਪੱਟੇ। ਪਿਆ ਦਿਲ ਵਿੱਚ ਦੂਜੇ ਵਿਆਹ ਦੀ ਮੈਂ ਪੱਕ ਪਕਾਵਾਂ, ਕੋਈ ਏਦਾਂ ਦੀ ਜੇ ਮਿਲ ਜਾਏ ਬਸ ਸੁਰਗ ਨੂੰ ਜਾਵਾਂ।
ਹੂੰ
ਅੱਗੋਂ ਕੀ ਦੱਸਾਂ ਗੱਲ ਕੀ ਅਣਹੋਣੀ ਹੋਈ, ਬਸ ਰੱਬ ਨੇ ਸੁਣ ਲਈ ਬੰਦੇ ਦੀ ਇੱਕ ਦਿਨ ਅਰਜ਼ੋਈ।
ਆਪਣੇ ਸਟਾਈਲ ਨਾਲ ਕਹਿੰਦਾ ਸੋਹਣਾ ਲੱਗਦਾ ਉਹਨੂੰ।
ਮੈਂ ਦੂਜਾ ਵਿਆਹ ਕਰਵਾ ਲਿਆ ਕੱਢ ਚੌੜੀ ਛਾਤੀ, ਮੈਂ ਦੂਜਾ ਵਿਆਹ ਕਰਵਾ ਲਿਆ ਕੱਢ ਚੌੜੀ ਛਾਤੀ। ਤੇ ਮਾਵਾਂ ਧੀਆਂ ਮੇਲਣਾ ਪਿਓ ਪੁੱਤ ਬਰਾਤੀ।
ਹੂੰ ਅੱਛਾ।
ਉਸ ਭਾਗ ਭਰੀ ਦੀ ਡੋਲੀ ਜਾਂ ਮੇਰੇ ਘਰ ਆਈ, ਯਤੀਮ ਖਾਨੇ ਦੇ ਬੈਂਡ ਨੇ ਇਹ ਧੁਨ ਵਜਾਈ।
हम इब्तदाए इश्क में सारी रात जागे, अब अल्लाह जाने रमतिया क्या होगा आगे। ਇਹ ਸੁਣਦੇ ਸਾਰੀ ਯਾਰਾਂ ਨੂੰ ਆ ਗਈ ਤਰੇਲੀ, ਹੌਲੀ ਹੌਲੀ ਖਿਸਕ ਗਏ ਸਭ ਜਾਨੀ ਮੇਲੀ।
ਹੂੰ।
ਜਦ ਡੋਲੀ ਵਿੱਚੋਂ ਨਿਕਲੀ ਮੇਰੀ ਲਾਡੋ ਰਾਣੀ, ਉਹਨੂੰ ਵੇਖਣ ਦੇ ਲਈ ਆ ਗਈ ਓਏ ਸਭ ਅੰਨੀ ਕਾਣੀ।
ਹੂੰ।
ਪਈ ਕਹਿਣ ਨੀ ਵਹੁਟੀ ਨਵੀਂ ਤੇ ਐ ਸੋਹਣੀ ਆਈ, ਪੁਰਾਣੀ ਵਹੁਟੀ ਨੇ ਸੁਣ ਕੇ ਪਾ ਦਿੱਤੀ ਦੁਹਾਈ।
ਉਹਨੇ ਤੇ ਪਾਣੀ।
ਮੈਂ ਪਰੀਆਂ ਤੋਂ ਵੀ ਵੱਧ ਸਾਂ ਜਦ ਸ਼ਾਦੀ ਹੋਈ, ਇਹ ਕੀ ਕਰੋ ਮੁਕਾਬਲਾ ਮੇਰਾ ਕਲਮ ਹੋਈ।
ਹੂੰ। ਹੂੰ।
ਨਵੀਂ ਵਹੁਟੀ ਕਹਿ ਪੁਰਾਣੀ ਕੀ ਟੈਂ ਟੈਂ ਲਾਈ, ਤੂੰ ਤੂੰ ਤੋਂ ਨੌਬਤ ਵੱਧ ਕੇ ਜੰਗ ਤੀ ਕਰ ਆਈ। ਬਈ ਇੱਕ ਨੇ ਝਾੜੂ ਫੜ ਲਿਆ, ਦੂਜੀ ਨੇ ਸੋਟਾ, ਇੱਕ ਨੇ ਸਾੜੀ ਕੱਸ ਲਈ, ਦੂਜੀ ਨੇ ਲੰਗੋਟਾ।
ਹੂੰ।
ਬਈ ਆਮੋ ਸਾਹਮਣੇ ਵਾਰ ਦੋਹਾਂ ਦੇ ਐਸੇ ਚੱਲੇ, ਛਡਾਉਣ ਲੱਗਾ ਮੈਂ ਆ ਗਿਆ ਦੋਵਾਂ ਦੇ ਥੱਲੇ। ਉਹ ਅੱਖਾਂ ਮੀਚ ਕੇ ਲੱਗ ਪਈਆਂ ਬਈ ਬੱਲੇ ਬੱਲੇ, ਵਾਰ ਦੋਹਾਂ ਜਨਾਨੀਆਂ ਦੇ ਕੋਈ ਸੂਰਮਾ ਝੱਲੇ।
ਹੂੰ।
ਇਸ ਘਰ ਵਿੱਚ ਦੋ ਚੋਂ ਇੱਕ ਰੂਏ ਫੈਸਲਾ ਹੋਇਆ, ਪਰ ਮੈਨੂੰ ਦੋਹਾਂ ਸ਼ੇਰਨੀਆਂ ਕਰਤਾ ਆਦਮ ਹੋਇਆ। ਫਿਰ ਮੈਂ ਵੀ ਡਰਦੇ ਮਾਰੇ ਨੇ ਕੰਮ ਫੌਰਨ ਕੀਤਾ, ਮੈਂ ਥੱਲੇ ਵਾਲਾ ਮਕਾਨ ਝੱਟ ਕਿਰਾਏ ਤੇ ਲੀਤਾ। ਡਬਲ ਸਟੋਰੀ ਕੁਆਟਰਾਂ ਦਾ ਸੀਨ ਅਰਜ਼ ਕਰ। ਵੱਖੋ ਵੱਖ ਕਰਕੇ ਦੋਹਾਂ ਨੂੰ ਮੈਂ ਸ਼ੁਕਰ ਮਨਾਇਆ, ਅੱਧੋ ਅੱਧ ਕਰਕੇ ਦੋਹਾਂ ਦੇ ਮੈਂ ਵੰਡੇ ਆਇਆ।
ਹੂੰ।
ਮੈਂ ਦੂਜਾ ਵਿਆਹ ਕਰਵਾ ਕੇ ਡਾਢਾ ਪਛਤਾਵਾਂ, ਬਈ ਇੱਕ ਦਿਨ ਥੱਲੇ ਰਵਾਂ ਦੂਜੇ ਦਿਨ ਉੱਪਰ ਜਾਵਾਂ।
ਹੂੰ।
ਦੋ ਜਨਾਨੀਆਂ ਨੇ ਡਿਊਟੀਆਂ ਲੱਗ ਗਈਆਂ।
ਅੱਛਾ ਜੀ।
ਬਈ ਇੱਕ ਦਿਨ ਪੀ ਕੇ ਆ ਗਿਆ ਮੈਂ ਬੋਤਲ ਸਾਰੀ, ਮੈਂ ਨਸ਼ੇ ਦੇ ਅੰਦਰ ਭੁੱਲ ਗਿਆ ਮਤ ਬੋਤਲ ਮਾਰੀ। ਮੈਂ ਚੜਨ ਲੱਗਾ ਜਦ ਪੌੜੀਆਂ ਪਈ ਵਾਜ ਕਰਾਰੀ, ਤੂੰ ਚੱਲਿਆ ਕਿੱਥੇ ਬੁੱਧੂ ਆਵੇ ਅੱਜ ਮੇਰੀ ਏ ਵਾਰੀ। ਟਰਨੀ ਭੁੱਲ ਗਿਆ। ਉੱਪਰਲੀ ਕਹਿੰਦੀ ਆਉਣ ਦੇ ਨੀ ਕਰਮਾਂ ਮਾਰੀ, ਬਸ ਯਾਰਾਂ ਦੀ ਘਬਰਾ ਕੇ ਲੈ ਗਈ ਹਮਾਰੀ। ਫਿਰ ਥੱਲੜੀ ਕਹਿੰਦੀ ਪੈਰ ਉੱਤੇ ਤੂੰ ਪਾ ਨਹੀਂ ਸਕਦਾ, ਉੱਪਰਲੀ ਆਖੇ ਆਇਆ ਏਂ ਤੇ ਜਾ ਨਹੀਂ ਸਕਦਾ। ਥਲਵੀਂ ਨੇ ਫੜ ਲਿਆ ਗਿੱਟਿਓਂ, ਉਤਲੀ ਨੇ ਵਾਲੋਂ, ਮੈਂ ਆਖਾਂ ਮੇਰਿਆ ਮਾਲਕਾ ਮੈਨੂੰ ਕੱਢ ਜੰਜਾਲੋਂ। ਉੱਪਰਲੀ ਖਿੱਚੇ ਉੱਪਰ ਨੂੰ ਤੇ ਥਲਵੀਂ ਥੱਲੇ, ਮੈਂ ਆਖਾਂ ਰੱਬਾ ਰੱਖ ਲੈ ਰਮਤੇ ਹੋਰੀਂ ਚੱਲੇ। ਉਹਨਾਂ ਦੋ ਜਣੀਆਂ ਲਟਕਾ ਲਿਆ ਮੈਨੂੰ ਵਾਂਗ ਕਰੇਲੇ, ਤੇ ਜੀਬਾ ਮੇਰੀ ਲਮਕ ਗਈ ਤੇ ਨਿਕਲੇ ਡੇਲੇ। ਬਈ ਤੋਰੀ ਵਾਂਗੂ ਲਟਕ ਕੇ ਰਾਤ ਮੇਰੀ ਲੰਘੀ, ਉਸ ਰਾਤ ਦੇ ਨਾਲੋਂ ਕਈ ਦਰਜੇ ਸੀ ਫਾਂਸੀ ਚੰਗੀ। ਜਾਂ ਦਿਨ ਚੜ੍ਹਦੇ ਨਾਲ ਦੁਹਾਂ ਨੇ ਸੀ ਮੈਨੂੰ ਛੱਡਿਆ, ਮੈਂ ਡਿੱਗਾ ਧੰਮ ਜ਼ਮੀਨ ਤੇ ਮੂੰਹ ਰਹਿ ਗਿਆ ਡਿਆ। ਮੈਨੂੰ ਹੋਸ਼ ਆਈ ਜਦ ਲੋਕਾਂ ਮੂੰਹ ਵਿੱਚ ਪਾਣੀ ਪਾਇਆ, ਤਾਂ ਉੱਠਦੇ ਸਾਰੇ ਝੱਟ ਏ ਮੈਂ ਸ਼ੋਰ ਮਚਾਇਆ।
ਹਮ।
ਓਏ ਲੋਕੋ ਮੇਰੇ ਵਾਂਗ ਨਾ ਕੋਈ ਗਲਤੀ ਖਾਣਾ, ਮੌਰਾ ਖਾਣਾ ਮਨਜ਼ੂਰ ਨਾ ਦੂਜਾ ਵਿਆਹ ਕਰਵਾਣਾ, ਮੌਰਾ ਖਾਣਾ ਮਨਜ਼ੂਰ ਨਾ ਦੂਜਾ ਵਿਆਹ ਕਰਵਾਣਾ, ਮੌਰਾ ਖਾਣਾ ਮਨਜ਼ੂਰ ਨਾ ਦੂਜਾ ਵਿਆਹ ਕਰਵਾਣਾ।
ਹਾਏ ਹਾਏ।
ਸਹੀ ਸਜ਼ਾ ਮਿਲੀ ਫਿਰ ਦੂਜੇ।
ਕਹਿੰਦਾ ਇੱਕ ਨੇ ਗਿੱਟੋਂ ਫੜਿਆ, ਦੂਜਾ ਫੜ।
ਇੱਕ ਉੱਤੇ ਖਿੱਚੇ, ਇੱਕ ਤੇ।
ਇੱਕ ਥੱਲੇ, ਸਾਰੀ ਰਾਤ ਮੈਂ ਲਮਕਿਆ ਰਿਹਾ ਤੋਰੀ ਵਾਂਗ।
ਥੱਲੇ ਕਿੱਥੇ?
ਚਲ ਵਿਆਹ ਕਰਾਉਂਦਾ ਨੂੰ ਮਜ਼ਾ ਤੇ ਆ ਗਿਆ ਨਾ, ਵਿਆਹ ਕਰਾਉਂਦਾ ਨੂੰ ਪਤਾ ਤੇ ਚੱਲਿਆ।
ਉਹਦੇ ਲੋਕਾਂ ਨੂੰ ਨਸੀਹਤਾਂ ਕਰਨ ਲੱਗ ਗਏ, ਦੂਜਾ ਵਿਆਹ ਨਾ ਕਰਾਇਓ।
ਦੂਜਾ ਗਾਣਾ ਸਹੀ।
ਮਤਲਬ ਉਹਨੂੰ ਮਜ਼ਾ ਆ ਗਿਆ ਦੂਸਰਾ ਵਿਆਹ ਕਰਾ ਦੂਸਰਾ ਵਿਆਹ ਕਰਾਉਣ ਦਾ, ਤੇ ਉਹਨੇ ਕਿਹਾ ਲੋਕੋ ਵਿਆਹ ਨਾ ਦੂਜਾ ਕੋਈ ਕਰਾਵੇ, ਜੋ ਮਰਜ਼ੀ ਕਰਿਓ,
ਵਿਆਹ ਕਰਾਉਣ ਦਾ। ਹਾਏ ਹਾਏ, ਵਿਆਹ ਨਾ ਦੂਜਾ ਕਰਾਇਓ, ਜੋ ਮਰਜ਼ੀ ਕਰਿਓ ਵਿਆਹ। ਉਹਨੇ ਕਿਹਾ ਕਿ ਮੋਹਰਾ ਖਾ ਲਿਓ, ਯਾਨੀ
ਲੇਕਿਨ ਵਿਆਹ ਨਹੀਂ ਦੂਸਰਾ ਕਰਾਉਣਾ।
ਵਿਆਹ ਨਹੀਂ ਦੂਜਾ ਕਰਾਉਣਾ, ਮੋਹਰਾ ਖਾ ਲਿਓ ਭਾਵੇਂ।
ਦੂਸਰਾ ਗਾਣਾ।
ਨਹੀਂ, ਇਹ ਤੁਸੀਂ ਵੇਖੋ ਕਿ ਪਹਿਲੇ ਦਿਨ ਹੀ ਅਗਲਿਆਂ ਨੇ ਇੱਕ ਨੇ ਸੋਟਾ ਫੜ ਲਿਆ ਤੇ ਇੱਕ ਨੇ
ਤੇ ਇੱਕ ਨੇ ਝਾੜੂ
ਇੱਕ ਨੇ ਝਾੜੂ ਫੜ
ਝਾੜੂ ਫੜ ਲਿਆ।
ਫੜ ਲਿਆ।
ਲਿਆ, ਆਨ ਤੇ ਲਾਈ ਉਹਦੀ ਤੇ
ਉਹਨੇ ਕਿਹਾ ਉਹਨੇ ਕਿਹਾ ਤੂੰ ਤੇ ਆਣਾ ਜ਼ਰਾ ਇੱਧਰ, ਤੂੰ ਜਿਹੜਾ, ਉਹਨੇ ਕਿਹਾ ਤੂੰ ਮੈਂ ਉਹਦੇ ਚ ਵੇਖਿਆ ਕੀ ਵੇਖਿਆ ਕਿ ਜਿਹੜਾ ਤੂੰ ਤੇ ਨਾਲ ਦੂਜਾ ਵਿਆਹ ਕਰਾ ਲਿਆ।
ਮੈਂ ਕਿਹਾ ਕਿ ਹਾਏ ਹਾਏ,
ਕਹਿੰਦਾ ਫਿਰ ਉਹਨਾਂ ਨੂੰ ਵੱਖਰਾ ਵੱਖਰਾ ਘਰ ਵੀ ਲੈ ਕੇ ਦਿੱਤਾ ਹੈ, ਇੱਕ
ਮੈਂ ਕਿਹਾ
ਫੇਰ ਵੀ ਨਹੀਂ ਦੱਸ ਫੇਰ ਵੀ ਨਹੀਂ
ਨੂੰ ਉੱਤੇ ਇੱਕ ਨੂੰ ਥੱਲੇ, ਫਿਰ ਵੀ ਸਕੂਨ ਹੈ ਨਹੀਂ ਸੀ।
ਫੇਰ ਵੀ ਅਗਲੇ ਨੇ ਤੋਰੀ ਤਰ੍ਹਾਂ ਖਿੱਚ ਲਿਆ।
ਸਕੂਨ ਆਇਆ।
ਸਭ ਨਾਲ ਫਨੀ ਸੀਨ ਹੀ ਹੋਈ ਸੀ ਕਿ ਜਿੱਧਰ ਕਹਿੰਦਾ ਮੈਂ ਪੀ ਕੇ ਆਇਆ, ਇੱਕ ਨੇ ਵਾਲੋਂ ਫੜ ਲਿਆ ਤੇ ਇੱਕ ਨੇ ਲੱਤਾਂ।
ਵੀ ਲੈ ਲੈ ਗੁੱਜਾ ਫੜ।
ਇੱਕ ਰੇਲ
ਉਹਨੇ ਕਿਹਾ ਇੱਥੇ ਰਹਿਣ ਦੀ ਵਾਰੀ, ਉਹਨੇ ਕਿਹਾ ਨਹੀਂ ਥੱਲੇ ਜਾਣ ਦੀ ਵਾਰੀ ਹੈ।
ਥੱਲੇ। ਉਹਨੇ ਕਿਹਾ ਇੱਕ ਗੋਡਾ ਚੜਿਆ ਤੇ ਹੁਣ ਉੱਤੇ ਹੀ ਆਣਾ, ਹੁਣ ਥੱਲੇ ਨਹੀਂ ਆਣਾ।
ਉੱਤੇ ਹੀ ਆਣਾ, ਹੁਣ ਥੱਲੇ ਨਹੀਂ ਜਾ ਸਕਦਾ।
ਥੱਲੇ ਵਾਲੀ ਨੇ ਕਿਹਾ ਦਿੱਤਾ ਨਹੀਂ।
ਉਹਨੇ ਕਿਹਾ ਅੱਜ ਥੱਲੇ ਵਾਲੀ ਦੀ ਵਾਰੀ ਹੈ, ਥੱਲੇ ਤੂੰ ਰਹਿਣਾ। ਬਾਕੀ ਹੈ ਕਿ ਬਹੁਤ ਹੀ ਵਧੀਆ ਸੀ। ਤੁਹਾਨੂੰ ਕਿਦਾਂ ਦਾ ਲੱਗਾ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ
ਸਬਸਕ੍ਰਾਈਬ।
ਸਬਸਕ੍ਰਾਈਬ ਵੀ ਕਰੋ।
ਤੇ ਦੂਜਾ ਵਿਆਹ ਕਰਨ ਦੀ ਗਲਤੀ ਕਦੀ ਨਾ ਕਰੋ।
ਕਦੇ ਨਾ ਕਰਿਓ।
ਮਿਲਦੇ ਹਾਂ ਨਵੀਂ ਵੀਡੀਓ 'ਚ।